Rukhsar ਉਹਦਾ ਨਾਂ ਹੈ ਜੀ, ਕਾਫੀ ਚਰਚਾ ਦੇ ਵਿੱਚ ਇੱਕ TikTok star ਦੇ ਵਾਂਗੂ ਉਹ ਉੱਭਰੀ।
ਸਾਰੇ ਪੁੱਛਦੇ ਸੀਗੇ ਕਿ Rukhsar ਕਿੱਥੇ ਆ, ਕਿੱਥੇ ਆ, ਕਿੱਥੇ ਆ? ਸੋਹਣਿਓ, Rukhsar ਇੱਥੇ ਆ।
ਕਿ extortion ਦੇ ਇਲਜ਼ਾਮਾਂ ਦੇ ਵਿੱਚ ਕੁਝ ਪੰਜਾਬੀਆਂ ਦੇ ਨਾਲ ਨਾਲ ਉਹਦਾ ਵੀ ਜਿਹੜਾ ਨਾਮ ਆ ਉਹ ਚੀਜ਼ ਦੇ ਵਿੱਚ ਸ਼ਾਮਲ ਹੋਇਆ। ਹੁਣ ਕੋਈ ਰੈਂਡਮਲੀ ਪਰਸਨ ਆ ਕੇ ਟਿਕਟੌਕ ਦੇ ਉੱਪਰ ਘਟੀਆ ਜਿਹੀ Punjabi ਦੇ ਵਿੱਚ Brampton ਵਾਲਿਓ ਕੀ ਚਾਹੀਦਾ ਆ, ਮੈਨੂੰ ਆਉਂਦਾ ਹੁੰਦਾ ਤੇ ਮੈਂ ਕਾਰ ਸੇਲ ਨਾ ਕਰਨਾ ਸ਼ੁਰੂ ਕਰ ਦਿੰਦਾ।
ਨਹੀਂ, ਪ੍ਰੋਪਰ ਕਰ ਨਹੀਂ ਰਹੇ। ਦੇਖੋ, ਨਹੀਂ, ਇਦਾਂ ਹੈ, Punjabi ਕੀ ਚਾਹੀਦਾ ਹੈ
ਹਾਂਜੀ,
ਕੀ ਚਾਹੀਦਾ?
ਚਾਹੀਦੀ ਤੇ ਬਾਬਾ ਜੀ ਉਹ ਜਾ ਕੇ ਪਹੁੰਚੇ ਨੇ carsales ਦੇ ਉੱਪਰ, ਪਰ ਉਸ ਤੋਂ ਬਾਅਦ ਜਿਹੜੇ ਨਜਾਇਜ਼ ਕਰਜ਼ਿਆਂ ਦੀ ਜਿਹੜੀ ਪੰਡ ਆਪਣੇ ਸਿਰ ਤੇ ਚੁੱਕ ਬੈਠੇ ਨੇ, ਉਹਦਾ ਫਿਰ ਜਿਹੜਾ ਸਿੱਟਾ ਜਿਹੜਾ ਨਜ਼ਰ ਆਉਂਦਾ ਉਹ ਕਾਫੀ ਭਿਆਨਕ ਵੀ ਨਜ਼ਰ।
ਜੀ। ਜਿਹਦੇ ਇਹ ਮੇਰਾ ਵੱਡਾ ਭਾਊ ਆ ਹਜ਼ਾਰਾ ਸਿੰਘ, ਉਹ ਕਹਿੰਦਾ ਹੁੰਦਾ ਕਿ ਜਿਹੜੇ ਜੱਟ ਤੇ ਕਰਜ਼ਾ ਨਹੀਂ ਹੈਗਾ ਉਹ ਕਾਹਦਾ ਜੱਟ ਹੈ।
ਹਾਂ, ਉਹ ਕਾਹਦਾ ਜੱਟ ਆ।
ਹਾਂਜੀ, ਸੋ ਕਰਜ਼ਾ ਹੋਣਾ ਇੱਕ ਤਰੱਕੀ ਦੀ ਨਿਸ਼ਾਨੀ ਹੈ
ਕਹਿੰਦੇ ਜੀ ਕੈਨੇਡਾ ਪੰਜਾਬ ਆ, ਕੈਨੇਡਾ ਪੰਜਾਬ ਆ, ਕੈਨੇਡਾ ਪੰਜਾਬ ਆ। ਇਹ ਪੰਜਾਬ ਤੇ ਹੋਣਾ ਹੀ ਸੀ ਜੀ। ਹੁਣ ਆਫਟਰ ਆਲ ਪੰਜਾਬ ਦੇ ਵਿੱਚ ਜਿਹੜੇ ਥ੍ਰੈਟ ਫੇਸ ਕਰਨੇ ਪੈਂਦੇ ਉਹ ਕੈਨੇਡਾ ਦੇ ਵਿੱਚ ਵੀ ਕਰਨੇ ਪੈ ਰਹੇ। ਕਹਿੰਦੇ ਜੇ ਫੀਲ ਲੈਣਾ ਤਾਂ ਤੁਸੀਂ ਪ੍ਰੋਪਰ ਫੀਲ ਲਓ। ਖਬਰਾਂ ਵੀ ਐਕਸਟੋਰਸ਼ਨ ਤੱਕ ਦੀਆਂ ਪਹੁੰਚ ਗਈਆਂ ਹੋਈਆਂ ਨੇ ਕਿ ਰਿਮ ਪਾਉਣ ਦੇ ਮਗਰੋਂ ਹੀ ਮੈਨੂੰ ਲੱਗਦਾ ਕਿ ਕਾਲਾਂ ਚੱਲ ਜਾਂਦੀਆਂ ਨੇ ਜੀ, ਇੰਨੇ ਦੇ ਰਿਮ ਪਵਾ ਬੈਠਾ ਜੇ ਤੇ ਫੋਨ ਕਰ ਦਿਓ।
ਜੀ। ਕਿ Rukhsar ਹੋਣੀ ਅਕਸਰ ਕਹਿੰਦੇ ਰਹਿੰਦੇ ਨੇ ਕਿ ਕੀ ਚਾਹੀਦਾ Punjabi, ਤੇ ਮੈਨੂੰ ਲੱਗਦਾ ਹੁਣ ਜਿਹੜੇ ਦੇਸਾਂ ਦੇ Punjabi ਨੇ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਨੂੰ ਕੰਮ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, zoom punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਜੀ ਕਰਦੇ ਹਾਂ ਅੱਜ ਦੇ episode 'ਚ ਸਵਾਗਤ ਹੈ ਤੇ ਸਵਾਗਤ ਦੇ ਨਾਲ ਨਾਲ ਅਸੀਂ ਸਵਾਗਤ ਕਰ ਦਿੰਦੇ ਹਾਂ Gurjit Singh ਸਾਡੇ ਹੋਸਟ। ਗੁਰਜੀਤ ਭਾਜੀ, ਕੀ ਹਾਲ ਜੇ?
ਬਹੁਤ ਵਧੀਆ Jagdish Singh ਜੀ, ਆਪ ਜੀ ਸੁਣਾਓ, ਠੀਕ ਠਾਕ ਹੋ?
ਬਸ ਜੀ ਵਧੀਆ। ਗੁਰਜੀਤ ਭਾਜੀ, ਪਿੱਛੇ ਜੇ Brampton 'ਚ ਆਵਾਜ਼ਾਂ ਬੜੀਆਂ ਗੂੰਜਦੀਆਂ ਸੀ, Brampton ਵਾਲਿਓ ਕੀ ਚਾਹੀਦਾ?
ਨਹੀਂ, ਉਹ ਇੱਦਾਂ I think ਇੱਦਾਂ ਹੀ ਕੀ ਚਾਹੀਦਾ ਹੈ।
ਵਾਹ ਗੁਰਜੀਤ ਭਾਜੀ, ਤੁਸੀਂ ਜਿਹੜਾ ਐਕਸੈਂਟ ਫੜਿਆ ਨਾ, ਇਹ ਬਾਬਾ ਜੀ Brampton ਵਾਲਿਆਂ ਨੂੰ ਹੁਣ ਬੇਲ ਚਾਹੀਦੀ ਹੈ।
ਸੋ ਇਹ ਚੀਜ਼ ਦੀ ਆਵਾਜ਼ ਨੂੰ ਨਾ ਥੋੜਾ ਬਿੱਲ ਚਾਹੀਦੀ, I think ਮਿਲ ਗਈ ਹੈ ਬਿੱਲ,
ਹਾਂ, ਨਹੀਂ ਬੇਲ ਮਿਲ ਗਈ ਪਰ ਜੇਲ੍ਹ ਚਾਹੀਦੀ ਹੈ।
ਜੇਲ੍ਹ ਚਾਹੀਦੀ ਹੈ। ਠੀਕ ਹੈ ਜੀ।
ਹਾਂਜੀ, ਸੋ Gurjit Singh ਜੀ, ਇੱਕ ਭਾਣਾ ਵਾਪਰ ਗਿਆ ਜੀ ਤੇ Brampton ਦੇ ਵਿੱਚ ਕਾਰ ਸੇਲਸ ਕਰਦੀ ਇੱਕ ਸੇਲਸ ਐਸੋਸੀਏਟ ਸੀ, Rukhsar ਉਹਦਾ ਨਾਂ ਹੈ ਜੀ, ਕਾਫੀ ਚਰਚਾ ਦੇ ਵਿੱਚ ਇੱਕ TikTok star ਦੇ ਵਾਂਗੂ ਉਹ ਉੱਭਰੀ ਤੇ ਪਰ ਜਿਹੜੇ ਇਲਜ਼ਾਮ ਆ ਰੀਸੈਂਟਲੀ ਜਿਹੜੇ ਵੇਖਣ ਚ ਆਏ ਨੇ, ਲੱਗੇ ਨੇ ਕਿ extortion ਦੇ ਇਲਜ਼ਾਮਾਂ ਦੇ ਵਿੱਚ ਕੁਝ ਪੰਜਾਬੀਆਂ ਦੇ ਨਾਲ ਨਾਲ ਉਹਦਾ ਵੀ ਜਿਹੜਾ ਨਾਮ ਆ ਉਹ ਚੀਜ਼ ਦੇ ਵਿੱਚ ਸ਼ਾਮਲ ਹੋਇਆ।
ਜੀ ਜੀ ਜੀ।
ਕਿਸ ਤਰ੍ਹਾਂ ਵੇਖਦੇ ਹੋ ਜੀ ਤੁਸੀਂ ਇਸ ਚੀਜ਼ ਨੂੰ?
ਹਾਂ Jagdish Singh ਜੀ, ਤੁਸੀਂ ਕਹਿ ਰਹੇ ਕਿ ਉਹ TikTok star ਨੇ, ਬਿਲਕੁਲ, ਤੇ ਉਹ ਨਾਲ ਨਾਲ ਹੋਰ ਵੀ ਕਈ ਚੀਜ਼ਾਂ ਉਹ ਕਰਦੇ ਨੇ।
ਜੀ।
ਉਹ ਕਾਰਾਂ ਦੇ ਵੀਲ ਸੇਲ ਕਰਦੇ ਨੇ, ਫਿਰ ਕੀ ਕਹਿੰਦੇ ਉਹਨਾਂ ਨੂੰ, ਕਾਰਾਂ ਜਿਹੜੀਆਂ ਕੀ ਇੱਕ ਨਵਾਬ ਮੋਟਰਸ, ਉਹਨਾਂ ਵਾਸਤੇ ਵੀ ਕੰਮ ਕਰਦੇ ਰਹੇ ਨੇ।
ਮੇਰੇ ਖਿਆਲ ਨਾਲ ਇੱਥੇ ਥੋੜ੍ਹੀ ਜਿਹੀ ਗਲਤੀ ਹੈ, ਉਹ ਮੈਨੂੰ ਲੱਗਦਾ ਬਾਈ ਜੀ ਮੋਟਰਸ ਵਾਲਿਆਂ ਦੇ ਨਾਲ ਲੱਗੇ ਰਹੇ ਆ।
ਬਾਈ ਜੀ ਮੋਟਰ ਵਾਲਾ, ਠੀਕ ਹੈ ਜੀ,
ਹਾਂਜੀ, ਨਵਾਬ ਵਾਲੇ ਜਿਹੜੇ ਆ ਉਹ ਅਜੇ ਭੈਣ ਜੀ ਹੁਣੀ ਅਜੇ ਫਾਰਗ ਨੇ ਚੀਜ਼ਾਂ ਤੋਂ, ਅਜੇ ਉਹਨਾਂ ਤੱਕ ਇਹੋ ਜਿਹੀ ਕੋਈ ਐਲੀਗੇਸ਼ਨ ਆਈ ਨਹੀਂ ਹੈ।
ਫਾਰਗ ਨੇ ਜੀ।
ਅਸੀਂ ਗੱਲ ਉੱਤੇ ਰੱਖੀਏ ਜਿਹੜੇ, ਹਾਂ ਜਿਵੇਂ ਤੁਸੀਂ।
ਜੀ, ਤੇ ਉਹ ਇੱਕ ਇਕੱਲੇ TikTok star ਨੇ, ਉਹਨਾਂ ਕੋਲ ਹੋਰ ਵੀ ਬੜੇ ਕੰਮ ਨੇ, ਤੇ ਸ਼ਾਇਦ ਉਹਨੇ ਨਵਾਂ ਕਿੱਤਾ ਕੋਈ ਅਪਣਾਇਆ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਥੋੜ੍ਹਾ ਰਿਸਕੀ ਕਿੱਤਾ ਅਪਣਾ ਲਿਆ ਸ਼ਾਇਦ।
ਅੱਛਾ ਜੀ, ਹਾਂਜੀ ਜੀ,
ਸੋ ਦੇਖਣਾ ਪਊਗਾ, ਅਜੇ ਇਲਜ਼ਾਮ ਲੱਗੇ ਨੇ ਤੇ ਬੇਲ ਵੀ ਹੋ ਗਈ ਹੈ, ਸੋ ਦੇਖਦੇ ਹਾਂ ਅੱਗੇ ਕੀ ਹੁੰਦਾ।
ਹੂੰ ਹੂੰ ਬਿਲਕੁਲ, ਇਹ Gurjit Singh ਜੀ ਵੇਖੋ, ਕਹਿੰਦੇ ਜੀ ਕੈਨੇਡਾ ਪੰਜਾਬ ਆ, ਕੈਨੇਡਾ ਪੰਜਾਬ ਆ, ਕੈਨੇਡਾ ਪੰਜਾਬ ਆ, ਤਿੰਨ ਵਾਰੀ ਕਹਿ ਦਿੱਤਾ ਵੈਸੇ।
ਜੀ।
ਇਹ ਪੰਜਾਬ ਤੇ ਹੋਣਾ ਹੀ ਸੀ ਜੀ। ਹੁਣ ਆਫਟਰ ਆਲ ਪੰਜਾਬ ਦੇ ਵਿੱਚ ਜਿਹੜੇ ਥ੍ਰੈਟ ਫੇਸ ਕਰਨੇ ਪੈਂਦੇ, ਉਹ ਕੈਨੇਡਾ ਦੇ ਵਿੱਚ ਵੀ ਕਰਨੇ ਪੈ ਰਹੇ। ਕਹਿੰਦੇ ਜੇ ਫੀਲ ਲੈਣਾ ਤਾਂ ਤੁਸੀਂ ਪ੍ਰੋਪਰ ਫੀਲ ਲਓ।
ਜੀ ਬਿਲਕੁਲ।
ਹਾਂਜੀ।
ਜੀ ਦੇਖਿਆ ਜੀ, ਸੁਖਬੀਰ ਬਾਦਲ ਸਾਹਿਬ ਨੇ ਕਿਹਾ ਕਿ ਆਪਾਂ ਜਿਹੜਾ ਪੰਜਾਬ ਨੂੰ ਕੈਲੀਫੋਰਨੀਆ ਬਣਾਉਣਾ, ਤੇ ਸ਼ਾਇਦ ਮੈਨੂੰ ਲੱਗਦਾ ਜਿਹੜਾ Brampton ਆ, ਉਹ ਪੰਜਾਬ ਬਣ ਗਿਆ।
ਜੀ। ਹਾਂਜੀ, ਬਿਲਕੁਲ।
ਪੰਜਾਬ ਕੈਲੀਫੋਰਨੀਆ ਬਣੇ ਨਾ ਬਣੇ।
ਬਣੇ, ਪਰ Brampton ਜਿਹੜਾ ਉਹ ਪੰਜਾਬ ਜ਼ਰੂਰ ਬਣ ਗਿਆ।
ਜੀ ਬਿਲਕੁਲ।
Gurjit Singh ਜੀ, ਕਾਰਨ ਕੀ ਆ? ਮਤਲਬ ਇੱਕਦਮ ਹੀ ਇਸ ਚੀਜ਼ ਦੀ ਵਜ੍ਹਾ, ਜੇ ਅਸੀਂ ਇਹਦੇ ਤੇ ਕੋਰ ਦੇ ਉੱਪਰ ਇਹਦੀ ਜਾਈਏ, ਇਹਦੀ ਸ਼ੁਰੂਆਤ ਹੋਣੀ ਇਹ ਚੀਜ਼ਾਂ ਦੀ, ਇੱਕਦਮ ਹੀ ਇਹ ਚੀਜ਼ਾਂ ਦਾ ਇੱਕਦਮ ਪੀਕ ਤੇ ਜਾਣਾ, ਕਾਰ ਸੇਲਸ ਦੇ ਬਿਜ਼ਨਸ ਨੂੰ ਲੈ ਕੇ ਇੰਨੀ ਹਾਈਪ ਕਿਉਂ?
ਜੀ। ਦੇਖੋ ਜੀ, ਇੱਕ ਨਾ ਜਿੱਦਾਂ ਬਣਾ ਦੋ ਕਹਿੰਦੇ ਜੋ ਦਿਖਦਾ ਉਹ ਵਿਕਦਾ ਹੈ।
ਹੂੰ।
ਸੋ ਵੇਚਣ ਵਾਸਤੇ ਬੜਾ ਕੁਝ ਦਿਖਾਇਆ ਜਾ ਰਿਹਾ, ਬੜੀਆਂ ਇਹੋ ਜਿਹੀਆਂ ਐਡ ਕੀਤੀਆਂ ਜਾ ਰਹੀਆਂ ਜਿਹੜੀਆਂ ਮਨ ਭਾਉਂਦੀਆਂ ਲੁਭਾਣੀਆਂ ਐਡ, ਕਹਿੰਦੇ ਕਿ ਕਿਸੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਬਸ ਲੈ ਆਈਏ ਕਾਰ ਸ਼ੋਰੂਮ 'ਚ ਤੇ ਉਹਨੂੰ ਗੱਡੀ ਜਾਂ ਉਹਨੂੰ ਇਸ ਤਰ੍ਹਾਂ ਦਾ ਮਤਲਬ ਕੀ ਕਹਿੰਦੇ ਨਾ ਕਿ ਬੜਾ ਹਾਵੀ ਹੋਇਆ ਪਿਆ ਜਿਹੜਾ ਪਦਾਰਥਵਾਦ ਦਾ, ਕਾਰਪੋਰੇਟ ਸਿਸਟਮ ਦਾ।
ਹੂੰ। ਜੀ। ਹੂੰ। ਜੀ। ਜੀ।
ਇਹ ਇੱਕ ਤਰ੍ਹਾਂ ਨਾਲ ਮਨੁੱਖ ਤੇ ਬਹੁਤ ਜ਼ਿਆਦਾ ਹਾਵੀ ਹੋਇਆ ਪਿਆ, ਕਿਉਂਕਿ ਕਿਤੇ ਨਾ ਕਿਤੇ ਹਰ ਬੰਦਾ ਇਹ ਚਾਹੁੰਦਾ ਆ ਕਿ ਮੈਂ ਰਾਤੋਂ ਰਾਤ ਹੀ, ਅੱਜ ਮੈਂ ਭਾਵੇਂ ਕੱਖਪਤੀ, ਕੱਲ੍ਹ ਨੂੰ ਮੈਂ ਲੱਖਪਤੀ ਹੋਣਾ ਚਾਹੀਦਾ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ। ਹੂੰ। ਜੀ।
ਸੋ ਉਹਦੇ ਵਾਸਤੇ ਲੋਕੀ, ਜ਼ਰੂਰੀ ਨਹੀਂ ਹੈ ਕਿ ਹਰ ਕੋਈ ਮਿਹਨਤ ਹੀ ਕਰੂਗਾ, ਕਈ ਲੋਕ ਗਲਤ ਕੰਮ ਵੀ ਅਪਣਾਉਂਦੇ ਨੇ।
ਜੀ। ਹੁਣ ਜਿਵੇਂ ਖਾਸ ਕਰਕੇ Gurjit Singh ਜੀ, ਇੱਕ ਚੀਜ਼ ਦੇਖਣ ਨੂੰ ਆਈ ਆ ਕਿ ਜਿਵੇਂ ਕੀ ਇਹਨਾਂ ਦੇਸ਼ਾਂ ਦੇ ਵਿੱਚ ਪਹਿਲਾਂ ਕਾਰਾਂ ਦੀ ਵਿਕਰੀ ਨਹੀਂ ਹੋਇਆ ਕਰਦੀ ਸੀ?
ਜੀ।
ਕੀ ਇੱਥੇ ਪਹਿਲਾਂ ਸੇਲਸ ਐਸੋਸੀਏਟ ਕੰਮ ਨਹੀਂ ਸੀ ਕਰਦੇ?
ਜੀ।
ਕਿ ਜਾਂ ਕਿ ਇੱਥੇ ਕਹਿ ਸਕਦੇ ਆ ਕਿ ਜੀ ਪੰਜਾਬੀਆਂ ਦੇ ਆਉਣ ਤੋਂ ਬਾਅਦ ਹੀ ਜੇ ਕਹਿ ਸਕਦੇ ਆ ਕਿ ਕਾਰ ਸੇਲ ਦੇ ਵਿੱਚ ਵਾਧੇ ਹੋਏ ਨੇ, ਤੇ ਜਾਂ ਕਾਰਾਂ ਦੀ ਮੈਨੂਫੈਕਚਰਿੰਗ ਹੀ ਸ਼ਾਇਦ ਉਦੋਂ ਹੁਣ ਹੋਈ ਆ, ਕਿ ਜਾਂ ਪਹਿਲੇ ਵਾਲਿਆਂ ਨੂੰ ਕਾਰਾਂ ਵੇਚਣੀਆਂ ਨਹੀਂ ਆਉਂਦੀਆਂ, ਜਿਹੜੀਆਂ ਇਹਨਾਂ ਨੇ ਸਪੈਸੀਫਿਕ ਆ ਕੁਚੱਜੇ ਢੰਗ ਨਾਲ, ਮੈਂ ਮਤਲਬ ਸੁਚੱਜੇ ਨਹੀਂ ਕਵਾਂਗਾ, ਇੱਕ ਕੁਚੱਜੇ ਢੰਗ ਦੇ ਨਾਲ ਜਿਹੜੀ ਕਾਰ ਸੇਲਸ ਦਾ ਬਿਜ਼ਨਸ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਕਿ ਇਹ ਕਿਹਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਿਸ ਕਿਸ ਵਰਗ ਨੂੰ ਅਟਰੈਕਟ ਕਰਕੇ ਇਹ ਲੁਭਾਉਣ ਦੀ ਕੋਸ਼ਿਸ਼ ਕਰ ਰਹੇ ਨੇ?
ਜੀ। ਦੇਖੋ ਜੀ, ਅਟਰੈਕਟ ਵੀ ਉਹਨੂੰ ਕੀਤਾ ਜਾਂਦਾ ਜਿਹੜਾ ਕੁਛ ਲੱਭ ਰਿਹਾ ਹੋਵੇ।
ਜੀ।
ਤੇ ਪੰਜਾਬੀਆਂ 'ਚ ਇਹ ਖਾਸੀਅਤ ਹੈ ਕਿ ਕੁਝ ਨਾ ਕੁਝ ਲੱਭਦੇ ਹੀ ਰਹਿੰਦੇ।
ਇਹ ਖੋਜੀ ਨੇ।
ਬਿਲਕੁਲ, ਇਹ ਖੋਜਾਂ ਕਰਦੇ ਨੇ। ਸੋ ਦੁਨੀਆ ਨੂੰ ਪਤਾ।
ਹਾਂ, ਇਹ Gurjit Singh ਜੀ ਕਿਤੇ ਕਹਿੰਦੇ ਕਹਿੰਦੇ ਹੁਣ ਇਹ ਨਾ ਚੱਲ ਜਿਓ ਪਿੱਛੇ ਕਿ ਕੋਲੰਬਸ ਵੀ Punjabi ਹੀ ਕੋਈ ਖੋਜਦਾ ਫਿਰਦਾ ਸੀ।
ਦੇਖੋ ਜੀ, ਭਾਵੇਂ ਮੰਨੀਏ ਨਾ ਮੰਨੀਏ, Punjabi ਲੋਕ ਸਾਡੇ ਬੜੇ ਸੂਝਵਾਨ ਨੇ।
ਹਾਂਜੀ। ਜੀ।
ਇਹਨਾਂ ਨੇ ਬੜੀਆਂ ਤਰੱਕੀਆਂ ਕੀਤੀਆਂ ਨੇ ਦੇਸਾਂ ਵਿਦੇਸਾਂ ਵਿੱਚ।
ਹਾਂਜੀ।
ਜੇ ਵੇਖਿਆ ਜਾਵੇ ਪੰਜਾਬ 'ਚ ਵੀ ਹਰੀ ਕ੍ਰਾਂਤੀ ਲਿਆਉਣ ਵਾਲੇ Punjabi ਨੇ, ਹਨਾ, ਤੇ ਹਰੀ ਕ੍ਰਾਂਤੀ ਦੇ ਜੋ ਫਾਇਦੇ ਨੇ ਉਹ ਸਭ ਨੂੰ ਦਿਖ ਰਹੇ ਨੇ।
ਹੂੰ ਹੂੰ। ਵਾਹ Gurjit Singh ਜੀ ਵਾਹ। ਇਹ ਨਾ ਕਿਤੇ ਨਾ ਉਹ ਛਣਕਾਟਾ ਆਇਆ ਸੀ, ਮੈਨੂੰ ਯਾਦ ਨਹੀਂ ਹੁਣ ਸੰਨ 2003 ਵਾਲਾ ਸੀ ਕਿ 2 ਵਾਲਾ ਸੀ, ਪਹਿਲਾਂ ਕੋਕੇ ਜੜ ਕੇ ਬਾਅਦ ਚ ਪਿੱਛੇ ਲਾਉਂਦੇ ਉਹ ਮਿੱਠੇ ਪੋਚੇ।
ਜੀ। ਉਹ ਨਹੀਂ ਨਹੀਂ, ਦੇਖੋ Punjabi ਲੋਕ ਵਾਕਿਆ ਬੜੇ ਸੂਝਵਾਨ ਨੇ।
ਹਾਂਜੀ।
ਇਹਨਾਂ ਨੇ ਵਾਕਿਆ ਬਹੁਤ ਤਰੱਕੀ ਕੀਤੀ, ਮਿਹਨਤਾਂ ਕੀਤੀਆਂ ਨੇ।
ਹੂੰ।
ਉਹ ਤਰੱਕੀ ਕਈ ਵਾਰੀ ਕੀ ਕਹਿੰਦੇ ਨੇ ਨਾ, ਜੇ ਕੋਈ ਕੰਮ ਕਰਾਉਣਾ ਹੋਵੇ ਤੇ ਅੰਡਰ ਦਾ ਟੇਬਲ ਵੀ ਕੁਝ ਕਰਨਾ ਪੈਂਦਾ। ਇਹ ਚੀਜ਼ਾਂ ਬੜੀਆਂ ਚੱਲਦੀਆਂ ਨੇ।
ਹਾਂਜੀ। ਹੂੰ।
ਬਾਕੀ ਸਾਡੀ ਕੌਮ ਬੜੀ ਸੂਝਵਾਨ ਹੈ।
ਭਾਜੀ, ਬੜਾ ਫਰਕ ਹੈ ਜੀ ਅੰਡਰ ਦਾ ਟੇਬਲ ਤੇ ਔਨ the table.
ਜੀ।
ਇਹ ਸਿਚੁਏਸ਼ਨਸ ਜਿਹੜੀਆਂ ਨੇ ਬੜੀਆਂ ਡਿਫਰੈਂਟ ਹੋ ਜਾਂਦੀਆਂ ਨੇ। ਖਾਸ ਕਰਕੇ ਮੈਂ ਫੇਰ ਉਹੀ ਗੱਲ ਦੇ ਉੱਪਰ ਦੁਬਾਰਾ ਆਉਣਾ ਕਿ ਜੀ।
ਇਹ Jagdish Singh, ਤੁਹਾਨੂੰ ਰੋਕ ਕੇ ਕਹਿਣਾ ਚਾਹੂੰਗਾ, ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ ਵੈਸੇ।
ਹੂੰ।
ਦੇਖੋ, ਇੱਕ ਇਹ ਬੜੇ ਕੋਈ ਹਰ ਇੱਕ ਇਦਾਂ ਨਹੀਂ ਕਰਦਾ।
ਹੂੰ।
ਦੂਜੀਆਂ ਜਿਹੜੀਆਂ ਹੋਰ ਕੌਮਾਂ ਨੇ ਕਈ, ਉਹ ਇੱਕ ਦੂਜੇ ਦਾ ਸਾਥ ਨਹੀਂ ਦਿੰਦੀਆਂ ਹੈਗੀਆਂ।
ਹੂੰ ਹੂੰ।
Punjabi ਜਿਹੜੇ ਨੇ, ਇਹਨਾਂ ਨੂੰ ਕੋਈ ਮੌਕਾ ਮਿਲ ਜੇ ਕਿ ਅਸੀਂ ਕਿਸੇ ਦਾ ਸਾਥ ਦੇਣਾ, ਇਹ ਬੜਾ ਇਕਜੁੱਟ ਹੋ ਕੇ ਸਾਥ ਦਿੰਦੇ ਨੇ।
ਹੂੰ। ਹੂੰ। ਹੂੰ।
ਉਹ ਭਾਵੇਂ ਮੁੱਖ ਮੰਤਰੀ ਹੋਵੇ, ਉਹਨੂੰ ਮਸ਼ਹੂਰ ਕਰਨਾ ਹੋਵੇ, ਜਾਂ ਦੂਜਾ ਕੀ ਕਹਿੰਦੇ ਆ, ਕੋਈ ਵੀ ਇਹੋ ਜਿਹਾ ਆਉਂਦਾ ਵਾ ਜਿਹੜਾ ਸੋਨੂੰ ਸੀਤੋ ਵਾਲਾ ਹੋਵੇ, ਜਿੱਦਾਂ ਇਹੋ ਜਿਹੇ ਲੋਕਾਂ ਨੂੰ ਪੰਜਾਬੀਆਂ ਨੇ ਇਕਜੁੱਟ ਹੋ ਕੇ ਇੰਨਾ ਪਿਆਰ ਦਿੱਤਾ, ਕੋਈ ਹਿਸਾਬ ਨਹੀਂ।
ਹੂੰ। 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 ਹੂੰ।
ਉਹ ਖੁਦ ਇੱਥੋਂ ਤੱਕ ਉਹਨਾਂ ਨੂੰ ਕਰਤਾ ਹੋਇਆ ਕਿ ਉਹਨਾਂ ਨੂੰ ਖੁਦ ਆਪਣੇ ਤੇ ਯਕੀਨ ਨਹੀਂ ਹੈਗਾ ਕਿ ਵਾਕਿਆ ਹੀ ਤੇ ਇਦਾਂ ਵੀ ਹੋ ਸਕਦਾ।
ਤੇ ਮਗਰੋਂ ਜਿਹੜਾ ਠਾਹ ਸੋਟਾ ਮਾਰ ਕੇ ਥੱਲੇ ਵੀ ਲਾਹ ਲੈਂਦੇ ਆ।
ਦੇਖੋ ਜੀ, ਵੇਖੋ, ਇੱਕ ਵਾਰ ਬੰਦਾ ਆ ਗਿਆ ਹਨਾ ਤੇ ਹੁਣ।
ਪਰ Gurjit Singh ਜੀ, ਮੈਂ ਸੌਰੀ ਤੁਹਾਨੂੰ ਇੱਥੇ ਇੰਟਰਰਪਟ ਕਰਨਾ ਚਾਹੂੰਗਾ।
ਜੀ।
ਤੁਸੀਂ ਕਹਿੰਦੇ ਹੋ Punjabi ਸਾਥ ਬੜਾ ਦਿੰਦੇ ਆ, ਮੈਨੂੰ ਲੱਗਦਾ Punjabi ਡੁੱਲ ਪੈਂਦੇ ਨੇ ਜੇ ਕਿਸੇ ਦਾ ਸਾਥ ਦੇਣ ਦੀ ਵਾਰੀ ਆਉਂਦੀ ਆ।
ਜੀ। ਜੀ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਸੋਚ ਜਿਹੜੀ ਆਪਾਂ ਨੂੰ ਬੜੀ ਜ਼ਰੂਰੀ ਆ। ਹੁਣ ਕੋਈ ਰੈਂਡਮਲੀ ਪਰਸਨ ਆ ਕੇ, ਕੋਈ ਆ ਕੇ ਤੁਹਾਨੂੰ ਇੱਥੇ ਟਿਕਟੌਕ ਦੇ ਉੱਪਰ ਇੱਕ ਮਤਲਬ ਘਟੀਆ ਜਿਹੀ Punjabi ਦੇ ਵਿੱਚ Brampton ਵਾਲਿਓ ਕੀ ਚਾਹੀਦਾ ਆ, ਜਾਂ ਤੁਸੀਂ ਇਸ ਤਰ੍ਹਾਂ ਦੀਆਂ ਕਰ ਕਰਕੇ ਚੀਜ਼ਾਂ, ਮੈਨੂੰ ਆਉਂਦਾ ਹੁੰਦਾ ਤੇ ਮੈਂ ਕਾਰ ਸੇਲ ਨਾ ਕਰਨਾ ਸ਼ੁਰੂ ਕਰ ਦਿੰਦਾ।
ਨਹੀਂ, ਤੁਸੀਂ ਪ੍ਰੋਪਰ ਕਰ ਨਹੀਂ ਰਹੇ। ਦੇਖੋ, ਨਹੀਂ, ਇਦਾਂ ਹੈ, Punjabi ਕੀ ਚਾਹੀਦਾ ਹੈ, ਕਿਸੇ ਨੂੰ ਕੁਝ ਦੇਣਾ ਇਹ ਬੜੀ ਵੱਡੀ ਗੱਲ ਹੈ।
ਹਾਂਜੀ। ਹਾਂ, ਵਾਹ, ਕੰਗ੍ਰੈਚੁਲੇਸ਼ਨ।
ਕਿਸੇ ਨੂੰ ਇਹ ਪੁੱਛਣਾ ਵੀ ਤੁਹਾਨੂੰ ਕੀ ਚਾਹੀਦਾ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂ, ਬਿਲਕੁਲ ਬਿਲਕੁਲ।
ਸੋ ਪੰਜਾਬੀਆਂ ਨੇ ਜੋ ਉਹਨਾਂ ਨੂੰ ਚਾਹੀਦਾ ਸੀ, ਉਹ ਇੱਕ ਧੜੱਲੇ ਨਾਲ ਉਹਨਾਂ ਨੇ ਕੀਤਾ ਅਡਾਪਟ ਕਿ ਸਾਨੂੰ ਆਹ ਚੀਜ਼ ਚਾਹੀਦੀ।
ਹਾਂਜੀ। ਚਾਹੀਦੀ ਤੇ ਬਾਬਾ ਜੀ ਉਹ ਜਾ ਕੇ ਪਹੁੰਚੇ ਨੇ ਕਾਰ ਸੇਲਸ ਦੇ ਉੱਪਰ, ਪਰ ਉਸ ਤੋਂ ਬਾਅਦ ਜਿਹੜੇ ਨਜਾਇਜ਼ ਕਰਜ਼ਿਆਂ ਦੀ ਜਿਹੜੀ ਪੰਡ ਆਪਣੇ ਸਿਰ ਤੇ ਚੁੱਕ ਬੈਠੇ ਨੇ, ਉਹਦਾ ਫਿਰ ਜਿਹੜਾ ਸਿੱਟਾ ਜਿਹੜਾ ਨਜ਼ਰ ਆਉਂਦਾ ਉਹ ਕਾਫੀ ਭਿਆਨਕ ਵੀ ਨਜ਼ਰ ਆਉਂਦਾ।
ਜੀ। ਜਿਹਦੇ ਇਹ ਮੇਰਾ ਵੱਡਾ ਭਾਊ ਆ ਹਜ਼ਾਰਾ ਸਿੰਘ, ਉਹ ਕਹਿੰਦਾ ਹੁੰਦਾ ਕਿ ਜਿਹੜੇ ਜੱਟ ਤੇ ਕਰਜ਼ਾ ਨਹੀਂ ਹੈਗਾ ਉਹ ਕਾਹਦਾ ਜੱਟ ਹੈ।
ਹਾਂਜੀ। ਹਾਂ, ਉਹ ਕਾਹਦਾ ਜੱਟ ਆ।
ਹਾਂਜੀ, ਸੋ ਕਰਜ਼ਾ ਹੋਣਾ ਇੱਕ ਤਰੱਕੀ ਦੀ ਨਿਸ਼ਾਨੀ ਹੈ।
ਹੂੰ।
ਤੁਸੀਂ ਵੇਖੋ ਆ ਬਿਲੀਨੀਅਰ ਜਿਹੜੇ ਲੋਕ ਨੇ, ਐਲਨ ਮਸਕ ਵਰਗੇ, ਇਹ ਸਭ ਜੱਟਾਂ ਵਰਗੇ ਨੇ, ਇਹਨਾਂ ਤੇ ਬਹੁਤ ਜ਼ਿਆਦਾ ਕਰਜ਼ਾ ਹੈ।
ਹਾਂਜੀ। ਜੀ। ਜੀ।
ਪਰ ਇਹ ਵੱਖਰੀ ਗੱਲ ਹੈ ਕਿ ਇਹ ਖੁਦ ਖੁਸ਼ੀ ਨਹੀਂ ਕਰਦੇ ਛੇਤੀ।
ਹੂੰ। ਪਰ Gurjit Singh ਜੀ, ਜਿਹੜਾ ਫਿਰ ਮੈਂ ਗੱਲ ਦੁਬਾਰਾ ਉੱਤੇ ਆਉਣਾ ਕਿ ਸੇਲਸ ਦਾ ਜਿਹੜਾ ਕਿੱਤਾ, ਸੇਲਸ ਕਿਸੇ ਚੀਜ਼ ਦੀ ਕਰਨੀ, ਮਾਰਕੀਟਿੰਗ ਕਰਨੀ, ਕੀ ਅੱਜ ਦੀ ਡੇਟ ਦੇ ਵਿੱਚ ਸਾਧਨ ਹੀ ਇਹੋ ਜਿਹਾ ਰਹਿ ਗਿਆ ਕਿ ਨੰਗੇਜ ਪੁਣਾ ਤੇ ਕਿਸੇ ਨੂੰ ਇਸ ਤਰ੍ਹਾਂ ਅਟਰੈਕਟ ਕਰਨਾ ਇਹੋ ਜਿਹੀਆਂ ਅਦਾਵਾਂ ਦੇ ਨਾਲ, ਤੇ ਬਈ ਇਹ ਕਹਿਣਾ ਕਿ ਬਈ ਤੁਸੀਂ ਸਿਰਫ ਸਪੈਸੀਫਿਕਲੀ ਸਾਡੇ ਕੋਲ ਆਓ।
ਜੀ। ਹਾਂਜੀ। ਜੀ।
ਮਤਲਬ ਸਾਡੀ ਮਤੀ ਕਿੱਥੋਂ ਤੱਕ ਰਹਿ ਗਈ, ਮਤ ਕਿੱਥੋਂ ਤੱਕ ਸੋਚਣ ਸ਼ਕਤੀ ਰਹਿ ਗਈ ਹੈ ਕਿ ਆਪਾਂ ਸਿਰਫ ਟਿਪੀਕਲ ਇਹ ਚੀਜ਼ਾਂ ਨੂੰ ਅਟਰੈਕਟ ਹੋ ਕੇ ਬਸ ਅਸੀਂ ਉਧਰ ਨੂੰ ਹੀ ਜਾ ਰਹੇ ਹਾਂ।
Jagdish Singh ਜੀ, ਆਪਾਂ ਆਪਣੀ ਗੱਲ ਕਰ ਲੈਂਦੇ ਤਾਂ ਆਪਾਂ ਤੁਹਾਡੇ ਚੈਨਲ ਦੀ ਗੱਲ ਕਰ ਰਹੇ ਹਾਂ।
ਹਾਂਜੀ।
ਜੇ ਤੁਸੀਂ ਸਿੱਧ ਪੱਧਰੀਆਂ ਗੱਲਾਂ ਕਰਦੇ ਹੋ, ਬੜੇ ਸੂਝਵਾਨ ਤਰੀਕੇ ਨਾਲ ਸਾਰਾ ਕੁਝ ਸਮਝਾਉਂਦੇ ਹੋ, ਤੁਹਾਡੇ ਨਾਲ ਕਿੰਨੇ ਕੁ ਲੋਕ ਜੁੜਦੇ ਨੇ?
ਜੀ। ਹੂੰ। ਹੂੰ। ਸਾਡੇ ਨਾਲ ਕੋਈ ਜੁੜ ਹੀ ਨਹੀਂ ਰਹੇ, ਬਹੁਤ ਘੱਟ ਜੁੜ ਰਹੇ ਨੇ।
ਬਸ ਫਿਰ ਇਹੀ ਪ੍ਰੋਬਲਮ ਹੈ ਕਿ ਕੰਪੀਟੀਸ਼ਨ ਜਿਹੜਾ ਹੈ ਬਹੁਤ ਜ਼ਿਆਦਾ, ਕਿ ਜਦੋਂ ਆਪਾਂ ਉਲਟ ਪਟਾਂਗ ਨਹੀਂ ਕਰਾਂਗੇ ਲੋਕੀ ਤੁਹਾਨੂੰ ਵੇਖਣਗੇ ਨਹੀਂ।
ਜੀ। ਜੀ।
ਲੋਕਾਂ ਨੂੰ ਅੱਜ ਕੱਲ੍ਹ ਕੀ ਚਾਹੀਦਾ ਕਿ ਬਸ ਇਹੋ ਜਿਹਾ ਕੋਈ ਹੱਲਾ ਲੱਲਾ ਹੋ ਜੇ, ਰਾਤੋਂ ਰਾਤ ਅਸੀਂ ਫੇਮਸ ਹੋ ਜਾਈਏ। ਤੇ ਉਹ ਹੱਲਾ ਲੱਲਾ Rukhsar ਬੀਬੀ ਨੇ ਬੜਾ ਵਧੀਆ ਕੀਤਾ ਵਾ।
ਜੀ। ਜੀ, ਉਹ ਤੇ ਹੱਲਾ ਹੋ ਗਿਆ ਜੀ। ਹੱਲੇ ਦੇ ਵਿੱਚ ਹੁਣ ਖਬਰਾਂ ਵੀ ਐਕਸਟੋਰਸ਼ਨ ਤੱਕ ਦੀਆਂ ਪਹੁੰਚ ਗਈਆਂ ਹੋਈਆਂ ਨੇ ਕਿ ਰਿਮ ਪਾਉਣ ਦੇ ਮਗਰੋਂ ਹੀ ਮੈਨੂੰ ਲੱਗਦਾ ਕਿ ਕਾਲਾਂ ਚੱਲ ਜਾਂਦੀਆਂ ਨੇ ਜੀ, ਇੰਨੇ ਦੇ ਰਿਮ ਪਵਾ ਬੈਠਾ ਜੇ ਤੇ ਫੋਨ ਕਰ ਦੋ।
ਜੀ।
ਸੋ ਇਹ ਕੁਝ ਨਾ ਕੁਝ ਇਹੋ ਜਿਹੀਆਂ ਚੀਜ਼ਾਂ, ਗੋਡ ਨੋਜ਼ ਕਿ ਕੀ ਇਹਦੇ ਪਿੱਛੇ ਬਿਹਾਈਂਡ ਦਾ ਸੀਨ ਚੀਜ਼ਾਂ ਚੱਲ ਰਹੀਆਂ ਨੇ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਰਟ ਦੇ ਵਿੱਚ ਹੀ ਨਿਪਟਾਰਾ ਹੋਏਗਾ ਕਿ ਇਹ ਚੀਜ਼ਾਂ ਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇਖਿਆ ਜਾਂਦਾ ਹੈ ਇਸ ਚੀਜ਼ ਨੂੰ।
ਜੀ ਬਿਲਕੁਲ। ਜੀ। ਜੀ ਬਿਲਕੁਲ Jagdish Singh ਜੀ, ਜੋ ਵੀ ਹੈ ਕੈਨੇਡੀਅਨ ਜਿਹੜਾ ਲਾਅ ਆ, ਕਾਨੂੰਨ ਆ, ਉਹਨੇ ਆਪੇ ਨਿਤਾਰਾ ਕਰ ਦੇਣਾ ਚੀਜ਼ਾਂ ਦਾ, ਕੌਣ ਇਹ ਚੀਜ਼ਾਂ ਦੇ ਪਿੱਛੇ ਆ, ਕੀ ਗੱਲ ਹੋਈ ਹੈ ਜਾਂ ਹੋਈ ਹੈ ਜਾਂ ਨਹੀਂ ਹੋਈ, ਇਹ ਸਾਰਾ ਕੁਝ ਆਉਣ ਵਾਲੇ ਟਾਈਮ ਵਿੱਚ ਪਤਾ ਲੱਗ ਜੂਗਾ।
ਜੀ। ਜੀ।
ਬਸ ਆਪਾਂ ਇੰਨਾ ਕੁ ਜ਼ਰੂਰ ਰਹੀਏ ਕਿ ਰਾਤੋਂ ਰਾਤ ਫੇਮਸ ਹੋਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਗੁਰੇਜ਼ ਕਰੀਏ।
ਹਾਂਜੀ।
ਕਿ ਇੱਕ ਕਹਿੰਦੇ ਕਿ ਬੰਦੇ ਨੇ ਨਾ, ਜਿਹੜੀ ਮੈਂ ਸੋਚ ਰੱਖਦਾ ਕਿ ਬੰਦੇ ਨੇ ਇੱਥੇ ਬੈਠਾ ਨਹੀਂ ਰਹਿਣਾ, ਇੱਕ ਨਾ ਇੱਕ ਦਿਨ ਜਿੱਥੋਂ ਆਪਾਂ ਆਏ ਆ ਉੱਥੇ ਜਾਣਾ ਪੈਣਾ।
ਜੀ। ਹੂੰ।
ਸੋ ਇਹੋ ਜਿਹੇ ਊਟ ਪਟਾਂਗ ਕੰਮ, ਪੁੱਠੇ ਸਿੱਧੇ ਕੰਮ, ਜਦੋਂ ਬੰਦਾ 30 40 ਦਾ ਹੋ ਜਾਂਦਾ ਨਾ, ਫਿਰ ਉਹਨੂੰ ਪਤਾ ਲੱਗਦਾ ਮੈਂ ਕੀ ਕਰਦਾ। ਤੇ ਸ਼ਾਇਦ ਕੁਝ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਜ਼ਿਆਦਾ 40 ਦੇ ਹੋਣ ਤੋਂ ਬਾਅਦ ਹੀ ਪੁੱਠੇ ਕੰਮ ਸ਼ੁਰੂ ਕਰਦੇ ਨੇ।
ਜੀ। ਜੀ।
ਜੀ।
ਸੋ ਇਹਦਾ ਪੁੱਠੇ ਕੰਮਾਂ ਦਾ ਜਿਹੜਾ ਹੈਗਾ ਵਾ, ਮੈਨੂੰ ਲੱਗਦਾ ਨਹੀਂ ਕਿ ਕੋਈ ਸਪੈਸੀਫਿਕ ਏਜ ਜਿਹੜੀ ਇਹ ਜੁੜੀ ਹੋਈ ਹੈ ਕਿਸੇ ਚੀਜ਼ ਨਾਲ, ਪਰ ਹਾਂ ਜਿਹੜੀ ਉਹ ਗੱਲ ਹੈਗੀ ਆ ਕਿ ਆਪਣੇ ਕਰਮਾਂ ਦਾ ਜਿਹੜਾ ਫਲ ਆ ਉਹ ਤਾਂ ਚਲੋ ਭੁਗਤਣਾ ਖੈਰ ਪੈਣਾ ਹੀ ਪੈਣਾ।
ਨਤੀਜਾ ਨਹੀਂ, ਨਤੀਜਾ ਭੁਗਤਣਾ ਪੈਂਦਾ, ਭੁਗਤਣਾ ਪੈਂਦਾ, ਨਤੀਜਾ ਭੁਗਤਣਾ ਪੈਣਾ ਜੀ।
ਪਰ ਚਲੋ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ Gurjit Singh ਜੀ ਇਸ ਚੀਜ਼ ਦਾ ਹੱਲ ਜਿਹੜਾ ਉਹ ਕੀ ਨਿਕਲਦਾ ਨਜ਼ਰ ਆਏਗਾ।
Jagdish Singh ਜੀ, ਮੈਂ ਇੱਕ ਤੁਹਾਡੇ ਕੋਲ ਜਾਣਨਾ ਚਾਹੂੰਗਾ ਕਿ ਜਿਹੜਾ ਅੱਜ ਕੱਲ੍ਹ ਦਾ ਨੌਜਵਾਨ ਤਬਕਾ ਆ, ਹਰ ਕੋਈ ਚਾਹੁੰਦਾ ਆ, ਕਈ ਚੰਗੇ ਘਰਾਂ ਤੋਂ ਵੀ ਨੇ ਮੁੰਡੇ ਜਾਂ ਕੁੜੀਆਂ, ਬੜਾ ਜੇ ਸਾਰਾ ਕੁਛ ਉੱਤੇ ਵਧੀਆ ਪੰਜਾਬ 'ਚ, ਉਹ ਕਿਉਂ ਬਾਹਰ ਦੇ ਵੱਲ ਜ਼ਿਆਦਾ ਅਟਰੈਕਟ ਹੋ ਰਹੇ?
ਜੀ। ਜੀ। ਹੂੰ ਹੂੰ।
ਜਿਹਨਾਂ ਕੋਲ ਚੱਲ ਕੋਈ ਨਹੀਂ ਹੈਗਾ ਮੇਰੇ ਵਰਗਾ, ਉਹ ਕਮਾਈ ਕਰਨ ਆ ਗਏ ਹੋਣਗੇ, ਚਲੋ ਵੀ ਕੰਮ ਕਰੀਏ।
ਹੂੰ ਹੂੰ।
ਪਰ ਜਿਹੜਾ ਉੱਥੇ ਸੁਖੀ ਆ ਬੰਦਾ, ਪੈਲੀ ਬੰਨਾ ਬਥੇਰਾ ਆ ਤੇ ਪੈਸਾ ਧੇਲਾ ਬਥੇਰਾ, ਉਹ ਇੱਧਰ ਨੂੰ ਕਿਉਂ ਆ ਰਿਹਾ?
ਹੂੰ ਹੂੰ।
ਕੀ ਕਿੱਥੇ ਘਾਟ ਰਹਿੰਦੀ?
ਕਿਉਂਕਿ ਜਦੋਂ ਪੰਜਾਬ ਦੇ ਵਿੱਚ ਨੌਜਵਾਨ ਉੱਥੇ ਆਪਣੇ ਯਾਰਾਂ ਦੋਸਤਾਂ ਨਾਲ ਘੁੰਮ ਕੇ ਥੱਕ ਟੁੱਟ ਕੇ ਰਾਤ ਨੂੰ ਆ ਕੇ ਸੌਂ ਜਾਂਦਾ ਤੇ ਜਦੋਂ ਸਵੇਰੇ ਉੱਠਦਾ, ਸਵੇਰੇ ਉੱਠਦੇ ਹੀ ਜਦੋਂ ਉਹ ਰੀਲ ਘੁਮਾਉਂਦਾ ਤੇ ਉਹਨੂੰ ਰੀਲ ਦੇ ਵਿੱਚ ਨਜ਼ਰ ਆਉਂਦਾ ਕਿ Brampton ਵਾਲੇ ਉਹ ਕੀ ਚਾਹੀਦਾ ਆ।
ਜੀ। ਜੀ। ਜੀ।
ਫਿਰ ਉਹ ਵੇਂਹਦਾ ਕਿ Brampton ਵਾਲਿਆਂ ਦੀਆਂ ਤੇ ਮੰਗਾਂ ਸਾਰੀਆਂ ਪੂਰੀਆਂ ਹੋ ਰਹੀਆਂ ਨੇ, Brampton ਵਾਲੇ ਤੇ ਨਜ਼ਾਰੇ ਦੇ ਵਿੱਚ ਨੇ, Brampton ਵਾਲੇ ਤੇ ਪੂਰੀ ਐਸ਼ ਕਰ ਰਹੇ ਨੇ, 24 ਘੰਟੇ 365 ਦਿਨ ਉੱਥੇ ਮੇਲਾ ਲੱਗਾ ਹੋਇਆ ਹੈ।
ਜੀ। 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 ਜੀ।
ਸੋ ਮੈਂ ਕਿਉਂ ਇਸ ਮੇਲੇ ਤੋਂ ਪਿੱਛੇ ਰਹਿ ਗਿਆ? ਸੋ ਇਸ ਕਰਕੇ ਉਹ ਦਵਾ ਦਵ ਇਹ ਮੇਲੇ ਦੀ ਚਪੇਟ 'ਚ ਆਇਆ ਨੌਜਵਾਨ ਉਡਾਰੀ ਭਰ ਲੈਂਦਾ ਪੰਜਾਬ ਤੋਂ, ਤੇ ਜਦੋਂ ਉੱਥੇ ਉੱਤਰ ਕੇ ਵੇਖਦਾ ਕਿ ਯਾਰ ਇੱਥੇ ਤੇ ਮੇਲੇ ਦਾ ਰੰਗ ਹੀ ਕੁਝ ਹੋਰ ਹੈ।
ਜੀ।
ਸੋ ਕਹਿਣ ਦਾ ਭਾਵ ਇਹ ਆ ਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਵਿਕ ਰਿਹਾ, ਰਾਈਟ, ਸੇਲਜ਼ ਹੋ, ਜਿਵੇਂ ਖਾਸ ਕਰਕੇ ਅਸੀਂ ਇਹ ਇਸ ਚੀਜ਼ ਦੀ ਗੱਲ ਕਰੀਏ, ਸੋਸ਼ਲ ਮੀਡੀਆ ਦੇ ਉੱਪਰ 70-80% ਜਿਹੜਾ ਵਾ ਉਹ ਇੱਕ ਝੂਠ ਦਾ ਜਿਹੜਾ ਪਸਾਰਾ ਵਾ ਨਾ ਉਹੀ ਚੀਜ਼ ਦਾ ਹੋ ਰਿਹਾ, ਸੱਚ ਨਹੀਂ ਵੇਖ ਰਿਹਾ।
ਜੀ। ਜੀ।
ਤੁਹਾਡੀ ਗੱਲ ਸੁਣੋ, ਸੱਚ ਕੋਈ ਇੰਟਰਸਟਿਡ ਵੀ ਨਹੀਂ ਹੈਗਾ ਸੱਚ ਵੇਖਣ ਦੇ ਵਿੱਚ।
ਜੀ।
ਜਿਹੜਾ ਝੂਠ ਹੈ ਤੇ ਲਾਮ ਲਸ਼ਕਰ ਆ ਉਹਦੀ ਅਟਰੈਕਸ਼ਨ ਜ਼ਿਆਦਾ।
ਜੀ।
ਸੋ ਇਸ ਕਰਕੇ ਹਰ ਕੋਈ ਇਹ ਸੋਚ ਕੇ ਉੱਥੇ ਪਹੁੰਚ ਜਾਂਦਾ। ਤੁਸੀਂ ਈਵਨ Gurjit Singh ਜੀ ਨੋਟ ਕਰਿਓ, ਪਿਛਲੇ ਆ ਸਾਲ 2025 ਚੜ੍ਹਨ ਵਾਲਾ ਤੇ 2025 ਆਉਣ ਵਾਲਾ, ਤੇ ਅੱਜ ਤੋਂ 10 ਕੁ ਸਾਲ ਪਿੱਛੇ, ਇੱਕ ਦਹਾਕਾ ਜੇ ਅਸੀਂ ਪਿੱਛੇ ਜਾਈਏ, ਜਿਹੜਾ ਰੁਝਾਨ ਆ ਵਿਦੇਸ਼ਾਂ ਵੱਲ ਨੂੰ ਜਾਣ ਦਾ, ਇਹ ਹੋਇਆ ਵੀ ਦਰਅਸਲ 10 ਕੁ ਸਾਲ ਪਹਿਲਾਂ ਹੀ ਸ਼ੁਰੂ ਆ, ਕਿਉਂਕਿ ਪਹਿਲਾਂ ਜਾਂਦੇ ਜ਼ਰੂਰ ਰਹੇ ਆ, ਪਰ ਜਿਹੜੀ ਬਿਗ ਵੇਵ ਦੀ ਗੱਲ ਕਰਦਾ ਪਿਆ ਮੈਂ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਆਉਣਾ ਪਿਛਲੇ 2014-15 ਤੋਂ ਬਾਅਦ ਕੈਨੇਡਾ, US ਨੂੰ ਬਹੁਤ ਜ਼ਿਆਦਾ ਹੋ ਗਿਆ।
ਜੀ ਜੀ।
ਪਹਿਲਾਂ ਜੋ ਕਿ ਇਹ ਥੋੜਾ ਹੋਇਆ ਕਰਦਾ ਸੀ, ਔਰ ਇਹ ਹੋਇਆ ਵੀ ਤਾਂ ਕਿਉਂਕਿ ਸੋਸ਼ਲ ਮੀਡੀਆ ਦਾ ਜਿਹੜਾ ਪ੍ਰਭਾਵ ਆ ਉਹ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ, ਐਕਸੈਸਿਬਿਲਿਟੀ ਜ਼ਿਆਦਾ ਹੋ ਗਈ। ਇੰਡੀਆ ਦੇ ਵਿੱਚ ਇੰਟਰਨੈਟ ਜਿਹੜਾ ਘਰ ਘਰ ਦੇ ਵਿੱਚ ਪਹੁੰਚ ਗਿਆ, ਹਾਈ ਸਪੀਡ ਇੰਟਰਨੈਟ, ਫੋਨ ਦੇ ਉੱਪਰ ਐਪਸ, ਇਹ ਸਾਰੀਆਂ ਚੀਜ਼ਾਂ ਜ਼ਿਆਦਾ ਪਹੁੰਚਣ ਕਰਕੇ ਮੈਨੂੰ ਲੱਗਦਾ ਕਿ ਇਹ ਚੀਜ਼ ਕਿਤੇ ਨਾ ਕਿਤੇ ਹਰ ਬੰਦੇ ਦੇ ਮਨ 'ਚ ਰਹਿ ਗਈ ਆ ਕਿ ਯਾਰ ਮਨਾ ਉਹ ਪਹੁੰਚ ਗਿਆ, ਵੇਖ ਉੱਥੇ ਨਜ਼ਾਰੇ ਆ, ਤੇ ਮੈਂ ਵੀ ਛੇਤੀ ਛੇਤੀ ਤੋਂ ਬੋਰੀਆ ਬਿਸਤਰਾ ਬੰਨਾਂ ਤੇ ਚੱਲ ਭਾਈ ਉੱਥੇ ਜਾ ਕੇ ਲਵਾਂ ਨਜ਼ਾਰੇ।
ਜੀ ਬਿਲਕੁਲ। ਇੱਕ ਨਾ ਰੁਝਾਨ ਹੁੰਦਾ ਸੀ ਸਾਡੇ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਜਦੋਂ 10ਵੀਂ 12ਵੀਂ ਵਿੱਚ ਪੜ੍ਹਨਾ, ਤੇ ਰੁਝਾਨ ਉਦੋਂ ਇਹ ਕਿਹਾ ਜਾਂਦਾ ਸੀ ਘਰਾਂ 'ਚ ਕਿ ਚਲੋ ਕੋਈ ਯਾਰ ਨੌਕਰੀ ਨਾਕਰੀ ਤੇ ਲੱਗ ਜਾਊਗੇ, ਪੜ੍ਹ ਲਓ ਮਾੜਾ ਮੋਟਾ।
ਜੀ।
ਪਰ ਅੱਜ ਕੱਲ੍ਹ ਮੈਨੂੰ ਲੱਗਦਾ ਇਹੀ ਹੈ ਕਿ ਪਲੱਸ 2 ਕਰਨ ਤੋਂ ਬਾਅਦ ਹਰ ਇੱਕ ਦਾ I think ਜ਼ਿਆਦਾ ਗਿਣਤੀ ਜਿਹੜੀ ਬਹੁਤਾਂਤ ਹੈ ਉਹ ਇਹੀ ਹੈ ਕਿ ਆਪਾਂ ਬਾਹਰ ਹੀ ਜਾਣਾ, ਹੈ ਨਾ। ਸੋ ਬਾਹਰ ਆਉਣਾ ਮਾੜਾ ਨਹੀਂ ਹੈਗਾ ਤੇ ਬਾਹਰ ਰਹਿਣ ਦੇ ਕੁਝ ਤਰੀਕੇ ਨੇ।
ਬਿਲਕੁਲ
ਇਹਨਾਂ ਲੋਕਾਂ ਨੇ ਬੜੀਆਂ ਵਧੀਆ ਜਿਹੜੀਆਂ ਕੰਟਰੀਆਂ ਦੇ ਲਾਅ ਬਣਾਏ ਨੇ, ਕਾਨੂੰਨ ਬਣੇ ਨੇ ਬੜੇ ਵਧੀਆ, ਉਸ ਤਰੀਕੇ ਨਾਲ ਰਹੋ ਜੇ ਰਿਹਾ ਜਾਂਦਾ। ਤੇ ਅਦਰਵਾਈਜ਼ ਜੇ ਆਪਾਂ ਚਾਹੁੰਦੇ ਹਾਂ, ਕਿਉਂਕਿ ਜਿਹੜਾ ਪੰਜਾਬ ਹੈ ਨਾ, ਪੰਜਾਬ ਦੀ ਰਹਿਣੀ ਸਹਿਣੀ ਬੜੀ ਜਿਹੜਾ ਜੱਗ ਹੈ ਨਾ ਹੋਰ ਵਰਲਡ ਹੈ ਉਹ ਤੋਂ ਵੱਖਰੀ ਹੈ।
ਜੀ।
ਪੰਜਾਬ 'ਚ ਤੁਸੀਂ I think ਜੇ ਆਪਾਂ ਗੱਲ ਕਰੀਏ ਇੱਥੇ ਨਾਲੋਂ ਜ਼ਿਆਦਾ ਜਿਹੜੇ ਆਪਾਂ ਹੁਣ ਪਿੰਡਾਂ 'ਚ ਰਹੇ ਹਾਂ, ਉੱਥੇ ਜ਼ਿਆਦਾ ਲੋਕ ਆਜ਼ਾਦ ਨੇ, ਚੱਕਿਆ ਮੋਟਰਸਾਈਕਲ ਜਦੋਂ ਮਰਜ਼ੀ ਜਾਓ, ਜੇ ਕੁਛ ਖਾਣ ਨੂੰ ਜੀ ਕਰਨ ਡਿਆ ਜੋ ਮਰਜ਼ੀ ਕਰ ਲਓ, ਹਨਾ। ਇੱਥੇ ਕੁਛ ਬੰਦਿਸ਼ਾਂ ਵੀ ਹੈਗੀਆਂ ਨੇ ਬਾਹਰ ਦੇ।
ਇੱਕ ਦੌੜ ਹੈ Gurjit Singh ji ਮਟੀਰੀਅਲ ਦੀ।
ਜੀ ਜੀ।
ਮਟੀਰੀਅਲਿਸਟਿਕ ਦੌੜ ਤੋਂ ਜੇ ਕੋਈ ਬਾਹਰ ਆ, ਉਹ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਜਾ ਕੇ ਬੰਦਾ ਸੁਖੀ ਹੈ।
ਜੀ ਜੀ ਜੀ।
ਮਟੀਰੀਅਲਿਸਟਿਕ ਦੀ ਜਿਹੜੀ ਦੌੜ ਹੈ ਨਾ, ਵੇਖੋ ਜ਼ਰੂਰੀ ਵੀ ਸੀ ਫਾਈਨੈਂਸ਼ੀਅਲੀ ਆਪਣੇ ਆਪ ਨੂੰ। ਜੇ ਤੁਸੀਂ ਕਹੋ ਅੱਜ ਅਸੀਂ ਪੰਜਾਬ ਦੇ ਲਾਗੇ ਬੰਨੇ ਖਿੱਤਿਆਂ ਦੀ ਅਗਰ ਗੱਲ ਕਰੀਏ Gurjit Singh ji, ਪੰਜਾਬ ਦੇ ਵਿੱਚ ਜਿਹੜੀ ਦੇਣ ਹੈ ਨਾ ਇਸ ਟਾਈਮ ਤੇ, ਚਲੋ ਗੁਰੂਆਂ ਪੀਰਾਂ ਦੀ ਧਰਤੀ ਆ, ਹਨਾ, ਇੱਥੇ ਤੇ ਕਿਸੇ ਚੀਜ਼ ਦੀ ਥੋੜ ਹੋ ਹੀ ਨਹੀਂ ਸਕਦੀ ਜਿੰਨੇ ਸਾਡੇ ਇੱਥੇ ਗੁਰੂ ਪੀਰ, ਇੱਥੇ ਪੀਰ ਪੈਗੰਬਰ ਆਏ ਨੇ।
ਹਾਂਜੀ। ਜੀ ਜੀ ਬਿਲਕੁਲ। ਜੀ
Gurjit Singh ji, ਲਾਗੇ ਬੰਨੇ ਦੇ ਅਗਰ ਤੁਸੀਂ ਖਿੱਤੇ ਵੇਖੋਗੇ ਨਾ, ਜਿਹੜਾ ਈਵਨ ਹਰਿਆਣਾ ਦੀ ਮੈਂ ਗੁੜਗਾਉਂ ਸਾਈਡ ਅਗਰ ਛੱਡਦਾ ਕਿਉਂਕਿ ਉਹ ਤੇ ਡਿਵੈਲਪ ਹੋ ਗਈ ਦਿੱਲੀ ਦੀ ਐਕਸਟੈਂਸ਼ਨ ਹੋਣ ਕਰਕੇ, ਤੇ ਰਾਜਸਥਾਨ ਚਲ ਜਾਓ ਜਾਂ ਹਿਮਾਚਲ ਚਲ ਜਾਓ ਜਾਂ ਜੰਮੂ ਚਲ ਜਾਓ, ਇੱਧਰ ਦੇ ਲਾਗੇ ਬੰਨੇ ਦੇ ਏਰੀਏ ਤੁਸੀਂ ਵੇਖੋਗੇ ਨਾ, ਪੰਜਾਬ ਇਹਨਾਂ ਏਰੀਆਜ਼ ਨਾਲੋਂ ਬਹੁਤ ਜ਼ਿਆਦਾ ਡਿਵੈਲਪ ਹੈ।
ਜੀ।
ਹਰ ਤਰ੍ਹਾਂ ਦੀ ਇੰਟਰਨੈਸ਼ਨਲ ਫਰੈਂਚਾਈਜ਼ ਜਿਹੜੀ ਆ ਬਹੁਤ ਤਾਦਾਦ ਦੇ ਵਿੱਚ ਤੁਹਾਨੂੰ ਇੱਥੇ ਮਿਲਦੀ ਆ। ਹੋਟਲ ਦੀਆਂ ਜਿਹੜੀਆਂ ਚੇਨ ਨੇ ਚੰਗੇ ਲੈਵਲ ਦੇ, ਉਹ ਤੁਹਾਨੂੰ ਪੰਜਾਬ ਦੇ ਵਿੱਚ ਮਿਲਦੇ ਨੇ। ਹਰ ਤਰ੍ਹਾਂ ਦਾ ਟੂਰਿਜ਼ਮ ਜਿਹੜਾ ਵਾ ਬੜੇ ਗ੍ਰੈਂਡ ਸਕੇਲ ਦੇ ਉੱਪਰ ਜਿਹੜਾ ਇਸ ਟਾਈਮ ਦੇ ਉੱਪਰ ਪੰਜਾਬ ਵੱਲ ਨੂੰ ਆ ਰਿਹਾ।
ਜੀ
ਮਤਲਬ ਮੁੱਕਦੀ ਗੱਲ ਇਹ ਆ ਕਿ ਪੰਜਾਬ ਦੀ ਜਿਹੜੀ ਕਰੰਸੀ ਆ ਨਾ, ਉਹ ਬਾਪੂ ਗਾਂਧੀ ਵਾਲਾ ਨੋਟ ਨਹੀਂ ਆ, ਇੱਕ ਹਿਸਾਬ ਦਾ ਡਾਲਰ ਪਾਉਂਡ ਹੀ ਚੱਲ ਰਿਹਾ ਉੱਥੇ, ਜਿਸ ਹਿਸਾਬ ਨਾਲ ਉੱਥੇ ਲੋਕ ਵਿਚਰ ਰਹੇ ਹਨ।
ਜੀ ਜੀ।
ਹਾਂ, ਇੱਕ ਜਿਹੜੀ ਉਹ ਕਮੀ ਸੀ ਕਿ ਇੱਕ ਆਪਣੇ ਆਪ ਨੂੰ ਲਿਵਿੰਗ ਸਟੈਂਡਰਡ ਨੂੰ ਇੱਕ ਪੱਧਰ ਤੋਂ ਉੱਪਰ ਚੁੱਕਣਾ ਤੇ ਹਰ ਕਿਸੇ ਦੀ ਨੀਡ ਜਿਹੜੀ ਉਹ ਫੁੱਲਫਿਲ ਹੋ ਸਕੇ, ਤੇ ਕਿ ਘਰ ਦੇ ਵਿੱਚੋਂ ਚਲੋ ਇੱਕ ਇੱਕ ਜਵਾਕ ਦਾ ਬਾਹਰ ਹੋਣਾ ਤਾਂ ਕਿ ਆਮ ਜਿਹੜਾ ਲੋਅਰ ਮਿਡਲ ਕਲਾਸ ਤੇ ਮਿਡਲ ਕਲਾਸ ਜਿਹੜਾ ਖਿੱਤਾ ਹੈ ਉਹ ਆਪਣੇ ਜੀਵਨ ਨੂੰ ਥੋੜ੍ਹਾ ਜਿਹਾ ਸੁਧਾਰ ਕੇ ਕੁਝ ਸੁੱਖ ਸਹੂਲਤਾਂ ਦੀ ਪ੍ਰਾਪਤੀ ਕਰ ਸਕੇ। ਇਹ ਅਸੀਂ ਬਹੁਤ ਦੇਰ ਪਹਿਲਾਂ ਆਲਰੇਡੀ ਕਰ ਚੁੱਕੇ ਹਾਂ।
ਜੀ
ਜਿੰਨਾ ਜੇ ਗੱਲ ਸਹੂਲਤ ਦੀ ਕਰੀਏ, ਹਰ ਤਰ੍ਹਾਂ ਦੀ ਸਹੂਲਤ ਉੱਥੇ ਮੌਜੂਦ ਹੈ। ਇਸ ਕਰਕੇ ਜਿਹੜਾ ਵਾ ਹੁਣ ਉਸ ਤੋਂ ਬਾਅਦ ਜਿਹੜਾ ਨੈਕਸਟ ਆ ਜਿਹੜੀ ਵੇਵ ਹੀ ਆ ਜਾਣੀ ਕਿ ਘਰ ਦੇ ਵਿੱਚ ਦੋ ਜਵਾਕ ਆ ਤੇ ਦੋਵੇਂ ਦੋਵੇਂ ਚਾੜ੍ਹ ਦੋ ਜਹਾਜ਼ੇ ਤੇ ਰਾਤ ਨਹੀਂ ਪੈਣੀ ਦਿਨ ਨਹੀਂ ਪੈਣਾ, ਕਿ ਬਸ ਇਹੀ ਸੋਚੀ ਜਾਣਾ ਕਿ 12ਵੀਂ ਜਵਾਕ ਕਿੱਦਣ ਕਰੇ ਤੇ ਅਸੀਂ ਇਹਨੂੰ ਚਾੜ੍ਹਨਾ ਜਹਾਜ਼ੇ।
ਜੀ
ਤੇ ਫਿਰ ਭਾਈ ਸਾਹਿਬ ਇਹ ਤੇ ਉਹੀ ਗੱਲ ਹੋ ਗਈ, ਲੈਣ ਹੀ ਲੱਗੀ। ਔਰ ਬਹੁਤ ਬਹੁਤਾਤ ਲੈਵਲ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤੇ ਵਿਦਿਆਰਥੀ ਮੇਰੇ ਨਾਲ ਸ਼ਾਇਦ ਸਹਿਮਤ ਵੀ ਹੋਣਗੇ ਇਸ ਗੱਲ ਤੋਂ ਕਿ ਵਿਦਿਆਰਥੀਆਂ ਦੇ ਵਿੱਚੋਂ ਕਈ ਵਿਦਿਆਰਥੀ ਐਸੇ ਨੇ ਕਿ ਜਿਹੜੇ ਵਾਕਈ ਚਾਹੁੰਦੇ ਵੀ ਨਹੀਂ ਸੀ ਕਿ ਅਸੀਂ ਕੈਨੇਡਾ ਆਈਏ ਤੇ ਜਾਂ ਅਸੀਂ ਅਮਰੀਕਾ ਆਈਏ ਜਾਂ ਅਸੀਂ ਕਿਸੇ ਹੋਰ ਬਾਹਰਲੀ ਕੰਟਰੀ ਦੇ ਵਿੱਚ ਅਸੀਂ ਜਾ ਕੇ ਉੱਥੇ ਰਹੀਏ, ਪਰ ਇੱਕ ਪੀਅਰ ਪ੍ਰੈਸ਼ਰ ਜਿਹੜਾ ਬਣ ਜਾਂਦਾ ਜਾਂ ਇੱਕ ਉਹ ਕਹਿ ਦਿੰਦੇ ਆ ਕਿ ਸ਼ਰੀਕੇ ਦੇ ਵਿੱਚ ਪ੍ਰੈਸ਼ਰ ਬਣ ਜਾਂਦਾ, ਫਲਾਣਾ ਗਿਆ ਤੂੰ ਇੱਥੇ ਕੀ ਕਰਦਾ। ਸੋ ਇਹ ਚੀਜ਼ ਵੀ ਜਿਹੜੀ ਨਾ ਬੜੀ ਪ੍ਰਭਾਵਿਤ ਕਰਦੀ, ਜਿਹਦੇ ਕਰਕੇ ਇੱਕ ਉਡਾਰੀ ਜਿਹੜੀ ਹੈ ਨਾ ਉਹ ਆਪਣੇ Punjabi ਨੌਜਵਾਨਾਂ ਨੇ ਜਿਹੜੀ ਭਰ ਲਈ ਹੈ ਪੰਜਾਬ ਤੋਂ ਇੱਧਰ ਆਉਣ ਦੀ, ਉਹਦੀ ਗਿਣਤੀ ਆਖਰ ਬਹੁਤ ਹੀ ਜ਼ਿਆਦਾ ਵੱਡੀ ਸੀ।
ਜੀ। Jagdish Singh ਜੀ, ਜੇ ਦੇਖਿਆ ਜਾਵੇ ਤਾਂ ਤੁਸੀਂ ਪੰਜਾਬ ਦਾ ਗੇੜਾ ਲਾ ਕੇ ਆਏ ਹੋ ਹੈ ਨਾ ਪਿਛਲੇ ਮਹੀਨੇ, I think ਪਿਛਲੇ ਮਹੀਨੇ ਗਏ।
ਜੀ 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 ਬਿਲਕੁਲ।
ਜਿਸ ਤੱਕ ਮੈਨੂੰ ਪਤਾ, ਤੁਸੀਂ ਥੋੜ੍ਹਾ ਜਿਹਾ ਲੱਗਦਾ ਕਿ ਜਿੱਦਾਂ ਉੱਥੇ ਕਰਦੇ ਨਹੀਂ ਦਿੰਦੇ ਕਿ ਇੱਕ ਬੱਚੇ ਨੂੰ ਕਿਹਾ ਜਾਂਦਾ ਕਿ ਇਹਨੇ ਇੱਥੇ ਵਿਗੜ ਜਾਣਾ ਆ, ਇਹਨੂੰ ਬਾਹਰ ਭੇਜ ਦਿਓ।
ਹਾਂਜੀ ਹਾਂਜੀ।
ਜੇ ਇੱਕ ਭਰਾ ਆਇਆ ਵੀ ਹੈ ਤੇ ਦੂਜਾ ਜਿਹੜਾ ਛੋਟਾ ਵੀ ਹੈ ਤੇ ਉਹਦਾ ਵੇਟ ਕਰੀ ਜਾਂਦੀ, ਜਿੱਦਾਂ ਤੁਸੀਂ ਕਿਹਾ ਕਿ ਵੇਟ ਕੀਤੀ ਜਾਂਦੀ ਕਦੋਂ ਇਹ 10ਵੀਂ ਜਾਂ 12ਵੀਂ ਕਰੇ, ਇਹਨੂੰ ਬਾਹਰ ਭੇਜੀਏ।
ਹੂੰ ਹੂੰ ਹੂੰ
ਤੇ ਜਿਹੜੇ ਇੱਥੇ ਦੇ ਰਿਸ਼ਤੇਦਾਰ ਵੀ ਹੁੰਦੇ ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਇਹਨੂੰ ਸੱਦ ਲਓ, ਇਹਨੂੰ ਕੱਢ ਲਓ, ਇੱਥੇ ਇਹਨੇ ਤਬਾਹ ਹੋ ਜਾਣਾ, ਇੱਥੇ ਬਰਬਾਦ ਹੋ ਜਾਣਾ।
ਹੂੰ ਹੂੰ
ਕੀ ਉਹ ਜਿਹੜੀ ਇਨਸਿਕਿਉਰਿਟੀ ਹੈ ਮਾਪਿਆਂ ਦੀ, ਮਾਂ ਪਿਓ ਦੀ, ਉਹ ਜਾਇਜ਼ ਹੈ?
ਹੂੰ।
ਤੁਸੀਂ ਉੱਥੇ ਜਾ ਕੇ ਵੇਖਿਆ ਕਿ ਇਹੋ ਜਿਹੇ ਹਾਲਾਤ ਉੱਥੇ ਇੱਥੇ ਇੰਨੇ ਡੇਂਜਰਸ ਹੋਏ ਪਏ ਨੇ ਵੀ ਬੱਚਾ ਘਰੋਂ ਬਾਹਰ ਨਿਕਲਿਆ ਤੇ ਉਹਨੇ ਮਾੜਾ ਹੋ ਜਾਣਾ?
<laughs> Gurjit Singh ਜੀ, ਇਹ ਗੱਲ ਕਮਾਲ ਦੀ ਗੱਲ ਹੈ, ਤੁਸੀਂ ਬੜਾ ਵਧੀਆ ਆਨਸਰ ਕੀਤਾ, ਸੌਰੀ ਕੁਐਸਚਨ ਕੀਤਾ।
ਜੀ
ਬਹੁਤੇ ਜਿਹੜੇ ਮਾਪਿਓ ਇਹ ਚੀਜ਼ ਸੋਚ ਲੈਂਦੇ ਆ ਕਿ ਜੀ ਸਾਡਾ ਬੱਚਾ ਛੇਤੀ ਛੇਤੀ ਬਾਹਰ ਕੱਢ ਦੋ, ਸਾਡਾ ਬੱਚਾ ਇੱਥੇ ਵਿਗੜ ਜਾਣਾ। ਗਾੜੀ ਜਾਂਦਿਆਂ ਨੂੰ ਕੈਨੇਡਾ ਕਿਹੜਾ ਕਿਤੇ ਸਤਯੁਗ ਦੇ ਵਿੱਚ ਆ ਕਿ ਸ਼੍ਰੀ ਰਾਮਚੰਦਰ ਦੀ ਵਾਨਰ ਸੈਨਾ ਚ ਉਹਨੇ ਭਰਤੀ ਹੋ ਕੇ ਤੇ ਆਪਣੇ ਕਰਮ ਸੁਧਾਰ ਲੈਣੇ ਆ। ਵੇਖੋ ਜੀ, ਰਹਿਣਾ ਤੇ ਕੈਨੇਡਾ ਆ ਕੇ ਵੀ ਜੇ ਵਿਗੜਨ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਕਿਹੜਾ ਅੱਜ ਦੀ ਡੇਟ ਦੇ ਵਿੱਚ ਨਸ਼ਾ ਨਹੀਂ ਉੱਥੇ ਸੜਕਾਂ ਤੇ ਮਿਲ ਰਿਹਾ, ਸੜਕਾਂ ਦੇ ਉੱਪਰ ਸ਼ਰਾਬ ਨਹੀਂ ਪੀਤੀ ਜਾ ਰਹੀ, ਤੇ ਕਿਹੜੀ ਹੁੱਲੜਬਾਜੀ ਜਿਹੜੀ ਹੈ ਕੈਨੇਡਾ ਦੇ ਵਿੱਚ ਨਹੀਂ ਹੋ ਰਹੀ। ਸਗੋਂ ਮਾਂ-ਪਿਓ ਤੋਂ ਥੋੜਾ ਪਾਸੇ ਹੋ ਕੇ ਕੁਝ ਜਵਾਕ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਸਟੂਡੈਂਟ ਵੀਰਾਂ ਨੂੰ ਨਹੀਂ ਕਹਿੰਦਾ, ਪਰ ਬਹੁਤ ਐਸੀ ਗਿਣਤੀ ਦੇ ਵਿੱਚ ਜਵਾਕ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ, ਆਪਣੇ ਕਰੀਅਰਸ ਨੂੰ ਲੈ ਕੇ ਤੇ ਕੰਮ ਬਹੁਤ ਵਿਗਾੜਿਆ, ਤੇ ਈਵਨ ਨਾਲ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਇੰਪੈਕਟ ਕੀਤਾ। ਸੋ ਇਹ ਚੀਜ਼ ਮਾਂ-ਪਿਓ ਕਿਉਂ ਨਹੀਂ ਦੇਖਦੇ? ਇਹ ਚੀਜ਼ ਇੱਕ ਨਾ ਇੱਕ ਮਾਈਂਡ ਸੈੱਟ ਬਣ ਗਿਆ ਹੋਇਆ ਕਿ ਬੱਚਾ 12ਵੀਂ ਕਰਕੇ ਸਾਡੀ ਜ਼ਿੰਮੇਵਾਰੀ ਤੋਂ ਅਸੀਂ ਫਾਰਗ ਹੋਣਾ ਚਾਹੁੰਦੇ, ਇਹਨੂੰ ਕੱਢ ਦਈਏ ਕਿਸੇ ਤਰੀਕੇ। ਪਰ ਅਸੀਂ ਇਹ ਚੀਜ਼ ਭੁੱਲ ਗਏ ਹਾਂ ਕਿ ਵਿਦੇਸ਼ੀ ਧਰਤੀ ਦੇ ਉੱਪਰ ਐਜੂਕੇਸ਼ਨ ਦਾ ਸਹੀ ਮੁੱਲ ਆ।
ਮੈਂ ਜਦੋਂ ਪੰਜਾਬ ਵੀ ਰਿਹਾ, ਮੈਂ ਉੱਥੇ ਵੀ ਮਾਤਾ ਪਿਤਾ ਜਿੰਨੇ ਵੀ ਮਿਲੇ, ਮੈਂ ਉੱਥੇ ਉਹਨਾਂ ਨੂੰ ਵੀ ਬੇਨਤੀ ਇਹੀ ਕੀਤੀ ਸੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਕਰੋ, ਗ੍ਰੈਜੂਏਸ਼ਨ ਜ਼ਰੂਰ ਕਰਾਓ, ਪੜ੍ਹਾਓ ਲਿਖਾਓ। ਜ਼ਿੰਦਗੀ ਦੇ ਵਿੱਚ ਜੇ ਉਹ 4-5 ਸਾਲ ਯੂਨੀਵਰਸਿਟੀ ਕਾਲਜ ਦੇ ਵਿੱਚ ਲਗਾਉਣਗੇ, ਉਹਨਾਂ ਨੂੰ ਜੀਵਨ ਦਾ ਇੱਕ ਤਜਰਬਾ ਹੋਏਗਾ।
ਹਾਂਜੀ
ਕਾਲਜ ਜਾਣ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡਾ ਬੱਚਾ A+ grade ਲੈ ਕੇ ਆਵੇ। ਕਾਲਜ ਜਾਣ ਦਾ ਮਤਲਬ ਇਹ ਨਹੀਂ ਹੈ ਕਿ 90 90 95 95% ਨੰਬਰ ਲੈ ਕੇ ਆਵੇ। ਅਗਰ ਉਹ ਤਕਰੀਬਨ ਤਕਰੀਬਨ 60 70s ਦੇ ਵਿੱਚ ਵੀ ਆ, ਮੀਡੀਅਨ ਤੇ ਵੀ ਹੈਗਾ ਬੱਚਾ ਅਗਰ ਤੁਹਾਡੀ ਰੇਂਜ ਦੇ ਵਿੱਚ, ਪਰ ਇੱਕ ਦੁਨਿਆਵੀ ਜਿਹੜੀ ਅਕਲ ਆ, ਜਿਹੜੀ ਕਾਲਜ ਯੂਨੀਵਰਸਿਟੀ ਜਾ ਕੇ ਆਉਣੀ ਆ 4-5 ਸਾਲ, ਉਹ ਬੱਚਾ ਲੈ ਕੇ ਜਦੋਂ ਵਿਦੇਸ਼ਾਂ ਦੀ ਧਰਤੀ ਤੇ ਉਤਰੇਗਾ, ਘੱਟੋ ਘੱਟ ਉਹ ਇਹ ਚੀਜ਼ ਲੈ ਕੇ ਨਹੀਂ ਉਤਰੇਗਾ ਕਿ ਮੈਂ ਜਸਟ ਇੱਕ ਹਾਈ ਸਕੂਲ ਕੈਰੀ ਕਰ ਰਿਹਾ ਆਪਣੇ ਨਾਲ, ਸਿਰਫ ਸਰਟੀਫਿਕੇਟ ਕੈਰੀ ਕਰ ਰਿਹਾ। ਤੇ ਜਿਹਦਾ ਡਰ ਵਿਗੜਨ ਦਾ ਇੰਡੀਆ ਦੇ ਵਿੱਚ ਆ, ਮਾਫ ਕਰਨਾ, ਉਹ ਕੈਨੇਡਾ ਆ ਕੇ ਵੀ ਨਹੀਂ ਸੁਧਰੇਗਾ।
ਜੀ ਬਿਲਕੁਲ, ਜਿਵੇਂ ਕਿ Rukhsar ਹੋਣੀ ਅਕਸਰ ਕਹਿੰਦੇ ਰਹਿੰਦੇ ਨੇ ਕਿ ਕੀ ਚਾਹੀਦਾ Punjabi ਹੋ, ਤੇ ਮੈਨੂੰ ਲੱਗਦਾ ਹੁਣ ਜਿਹੜੇ ਦੇਸਾਂ ਵਿਦੇਸਾਂ ਦੇ Punjabi ਨੇ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਨੂੰ ਕੰਮ ਚਾਹੀਦਾ ਹੈ।
ਹਾਂਜੀ ਹਾਂਜੀ, ਬਿਲਕੁਲ।
ਜੀ। ਸੋ ਜੇ ਕਿਤੇ Rukhsar ਬੀਬੀ ਕੰਮ ਦਵਾ ਸਕਦੇ ਹੋਣ ਤੇ ਜ਼ਰੂਰ ਪੰਜਾਬੀਆਂ ਨੂੰ ਕੰਮ ਦਿਵਾਉਣ, Brampton ਵਿੱਚ ਵੀ ਜਾਂ ਨਵੇਂ ਆਏ ਸਟੂਡੈਂਟ ਵਿੱਚ ਉਹਨਾਂ ਨੂੰ ਵੀ।
ਹਾਂਜੀ।
ਦੂਜੀ ਗੱਲ Jagdish Singh ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਨਾ ਆਪਾਂ ਕਹਿ ਦਿੰਦੇ ਨਾ ਯਾਰ ਕੰਮ ਨਹੀਂ ਮਿਲਦਾ, ਕੋਈ 3 ਮਹੀਨੇ ਹੋ ਗਏ ਬੈਠੇ ਨੂੰ, ਕੋਈ 4 ਮਹੀਨੇ ਹੋ ਗਏ ਬੈਠੇ ਨੂੰ।
ਹੂੰ
ਇੱਕ ਬੜਾ ਵਧੀਆ ਆਨਸਰ ਕੀਤਾ ਇੱਕ ਮੇਰਾ ਵੀਰ ਆ ਪਾਕਿਸਤਾਨ ਤੋਂ, ਕਹਿੰਦਾ ਕਿ ਉਹਨੂੰ ਜਿਹੜਾ ਇੱਦਾਂ ਹੀ ਕੋਈ ਗੱਲ ਕਰਦਾ ਸੀ ਕਿ ਪੰਜਾਬੀਆਂ ਨੂੰ ਨਾ ਕੰਮ ਨਹੀਂ ਮਿਲਣ ਡਿਆ, ਹੁਣ ਕੰਮ ਨਹੀਂ ਮਿਲਦਾ ਪਿਆ ਕਿਸੇ ਨਵੇਂ ਆਏ ਨੂੰ।
ਹੂੰ
ਉਹਨੇ ਕੁਐਸਚਨ ਕੀਤਾ ਕਿ ਕਿਹੜਾ ਕੰਮ ਸਿੱਖਿਆ ਤੁਸੀਂ,
ਹਾਂ। <laughs>
ਮਤਲਬ ਕਿ ਤੁਹਾਨੂੰ ਆਉਂਦਾ ਕੀ ਹੈ ਜਿਹੜਾ ਤੁਹਾਨੂੰ ਕੰਮ, ਮਤਲਬ ਕਿਹੜੇ ਕਿੱਤੇ ਵਿੱਚ ਤੁਸੀਂ ਤੁਹਾਡਾ ਜਿਹੜਾ ਹੱਥ ਆ ਉਹ ਵਧੀਆ ਆ, ਕੀ ਕਰ ਸਕਦੇ ਹੋ ਤੁਸੀਂ, ਕੀ ਸਿੱਖ ਕੇ ਆਏ ਹੋ।
ਜੀ ਜੀ,
ਇਹ ਬੜੀ ਵੱਡੀ ਕਮੀ ਆ ਸਾਡੇ ਵਿੱਚ ਨਾ ਕਿ ਬੱਚਾ ਐਜੂਕੇਸ਼ਨ ਪੂਰੀ ਕਰਦਾ ਹੈ ਤੇ ਉਹਨੂੰ ਐਜੂਕੇਸ਼ਨ ਪੂਰੀ ਕਰਨ ਤੋਂ ਬਾਅਦ ਹੀ, ਬਾਰ੍ਹਵੀਂ ਕਰਨ ਤੋਂ ਬਾਅਦ ਉਸੇ ਵੇਲੇ ਉਹਨੂੰ ਬਾਹਰ ਭੇਜ ਦਿੱਤਾ ਜਾਂਦਾ।
ਬਿਲਕੁਲ। ਜੀ
ਉਹਦੇ ਜਦੋਂ ਬਾਹਰ ਕਿਸੇ ਨੇ ਆਉਣਾ ਵਾ, ਪਹਿਲੀ ਗੱਲ ਉਹਦੇ ਐਕਸਪੈਂਸਸ ਨੇ ਰਹਿਣ ਦੇ, ਫਿਰ ਉਹਦੇ ਐਕਸਪੈਂਸਸ ਨੇ ਟਰਾਂਸਪੋਰਟੇਸ਼ਨ ਦੇ, ਉਹਨੇ ਜਾਣਾ ਕਾਹਦੇ ਤੇ ਆ, ਫਿਰ ਉਹਦੇ ਕੰਮ ਲੱਭਣ ਦੇ ਵਾਸਤੇ ਵੀ ਉਹਨੂੰ ਆਪਣੇ ਕੋਲੋਂ ਪੱਲਿਓਂ ਪੈਸੇ ਖਰਚ ਕੇ ਜਾਣਾ ਪੈਣਾ।
ਜੀ। ਹੂੰ ਹੂੰ
ਹੁਣ ਕਈ ਬੱਚੇ ਆਉਂਦੇ ਨੇ ਵਿਚਾਰੇ, ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਵੀ ਮਿਲੂਗਾ ਉਹਨਾਂ ਦੀ ਮਦਦ ਕਰਦੇ ਨੇ Punjabi, ਪਰ ਸਾਰੇ ਲੋਕ ਮਦਦ ਕਰਕੇ ਇਹੋ ਜਿਹੇ ਨਹੀਂ ਹੈਗੇ ਕਿ ਉਹ ਤੁਹਾਡੇ ਕੋਲ ਕੁਛ ਚਾਹੁਣ ਨਾ।
ਜੀ ਜੀ,
ਕਈ ਵਾਰੀ ਕਈ ਗਲਤ ਲੋਕ ਫਾਇਦਾ ਚੁੱਕ ਜਾਂਦੇ ਨੇ ਉਹਨਾਂ ਚੀਜ਼ਾਂ ਦਾ।
ਬਿਲਕੁਲ ਬਿਲਕੁਲ।
ਸੋ ਬੀ ਅਵੇਅਰ, ਜਦੋਂ ਕਿਸੇ ਆਪਣੇ ਬੱਚੇ ਨੂੰ, ਧੀ ਨੂੰ, ਭੈਣ ਨੂੰ ਜਾਂ ਈਵਨ ਜਿਹੜੇ ਮੁੰਡੇ ਵੀ ਨੇ, ਇਹ ਜ਼ਰੂਰੀ ਨਹੀਂ ਹੈ ਕਿ ਕੁੜੀਆਂ ਦਾ ਹੀ ਸ਼ੋਸ਼ਣ ਹੁੰਦਾ, ਮੁੰਡਿਆਂ ਨੂੰ ਵੀ ਕਈ ਵਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਸਾਹਮਣਾ ਕਰਨਾ ਪੈ ਸਕਦਾ।
ਸੋ ਜੇ ਤੁਸੀਂ ਬੱਚਾ ਬਾਹਰ ਭੇਜਣਾ ਆ, ਉਹਨੂੰ ਕੁਛ ਨਾ ਕੁਛ ਇਹੋ ਜਿਹੀ ਐਜੂਕੇਸ਼ਨ ਦਿਓ, ਕੁਛ ਨਾ ਕੁਛ ਇਹੋ ਜਿਹਾ ਕੰਮ ਪਹਿਲਾਂ ਤੁਸੀਂ ਦੇਖੋ ਵੀ ਉੱਥੇ ਜਿੱਥੇ ਉਹ ਜਾ ਰਿਹਾ ਬੱਚਾ, ਉੱਥੇ ਕਿਹੋ ਜਿਹੇ ਕੰਮ ਚਾਹੀਦੇ ਨੇ ਲੋਕ, ਉਹਨੂੰ ਇਹੋ ਜਿਹਾ ਕਿੱਤਾ ਜ਼ਰੂਰ ਸਿਖਾ ਲਓ, ਕੁਛ ਨਾ ਕੁਛ ਇਹੋ ਜਿਹੀ ਸਿਖਲਾਈ ਜ਼ਰੂਰ ਦਿਓ ਕਿ ਉਹ ਉਹਦੇ ਵਾਸਤੇ ਕੰਮ ਲੱਭਣ ਵਾਸਤੇ ਉਹਨੂੰ ਔਖ ਨਾ ਹੋਵੇ।
ਕਿਆ ਬਾਤ ਹੈ Gurjit Singh ji, ਬਹੁਤ ਵਧੀਆ ਐਕਸਪਲੇਨ ਕੀਤਾ। ਜਾਂਦੇ ਜਾਂਦੇ ਮੈਂ ਵੀ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਕਿ ਜ਼ਰੂਰੀ ਨਹੀਂ ਹੈਗਾ ਕਿ ਜੋ ਸੋਸ਼ਲ ਮੀਡੀਆ ਤੇ ਚਕਾਚੌਂਧ ਜਿਹੜੀ ਚੀਜ਼ ਦੀ ਦਿਖ ਰਹੀ ਆ, ਅਸਲੀਅਤ ਉਹੀ ਹੋਵੇ। ਸੋ ਆਪਣੇ ਬਿਹਾਫ ਦੇ ਉੱਪਰ ਰਿਸਰਚ ਕਰਕੇ ਜਿਹੜਾ ਉਹ ਜ਼ਰੂਰ ਜਾਓ। ਸਿਰਫ ਰੀਲ ਸਕਰੋਲ ਕਰਕੇ ਬਸ ਅੱਗੇ ਦੋ ਰੀਲਾਂ ਵੇਖ ਕੇ ਕਿ Brampton ਵਾਲਿਓ ਕੀ ਚਾਹੀਦਾ, ਤੇ ਜਾਂਦਿਆਂ ਨੂੰ ਅਸੀਂ ਉੱਥੇ ਜਾ ਕੇ ਫਿਰ ਪਛਤਾਉਣਾ ਪਵੇ ਕਿ ਭਾਈ ਇੱਥੇ ਤੇ ਉਹ ਕੁਝ ਹੈ ਹੀ ਨਹੀਂ ਜੋ ਅਸੀਂ ਸੋਚ ਕੇ ਆਏ ਆ। ਇਹ ਚੀਜ਼ਾਂ ਤੋਂ ਥੋੜਾ ਗੁਰੇਜ਼ ਕਰੀਏ ਹਨਾ। ਜਿਹੜੇ ਖਾਸ ਕਰਕੇ ਨੌਜਵਾਨ ਪੀੜ੍ਹੀ ਆ, ਇਹਨਾਂ ਦੇ ਮੋਢਿਆਂ ਦੇ ਉੱਪਰ ਕਾਫੀ ਭਾਰ ਹੈ। ਸੋ ਜੇ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਪਹੁੰਚ ਗਏ ਹੋ, ਬੇਨਤੀ ਇਹ ਹੈ ਕਿ ਕਰਜ਼ਿਆਂ ਤੋਂ ਥੋੜਾ ਜਿਹਾ ਬਚੋ। ਇਨੀਸ਼ੀਅਲ ਸਟੇਜਿਸ ਦੇ ਵਿੱਚ ਕਰਜ਼ਿਆਂ ਤੋਂ ਜ਼ਰੂਰ ਬਚੋ, ਅਨਨੈਸੈਸਰਲੀ ਖਰਚਿਆਂ ਤੋਂ ਜ਼ਰੂਰ ਬਚੋ। ਇੱਕ ਵਾਰੀ ਤਾਂ ਆਪਣੀ ਲਾਈਫ ਜਿਹੜੀ ਇੱਕ ਵਾਰੀ ਟਰੈਕ ਤੇ ਆ ਜਾਏ, ਉਸ ਤੋਂ ਬਾਅਦ ਇਹ ਚੀਜ਼ਾਂ ਲਾਈਫ ਦੇ ਨਾਲ ਚੱਲਦੀਆਂ ਹੀ ਰਹਿੰਦੀਆਂ ਹਨ। ਸੋ ਸਾਡਾ ਇਹ episode ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਸਾਡੇ ਚੈਨਲ zoom punjabi ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ। ਟਿਕਟੌਕ ਜੇ ਚੱਲਦਾ ਰਿਹਾ 19 ਜਨਵਰੀ ਤੋਂ ਬਾਅਦ ਤੇ ਇਹਨੂੰ ਜ਼ਰੂਰ ਫੋਲੋ ਕਰਿਓ, ਜੇ ਬੰਦ ਹੋ ਗਿਆ ਤੇ ਸਾਡਾ ਚੈਨਲ Zoom Punjabi TV Instagram ਦੇ ਉੱਪਰ ਤੁਸੀਂ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ। ਅੱਜ ਦਾ episode ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।